ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਮੂਕ ਉਚਰੈ ਸ਼ਸਤਰ ਖਟ ਪਿੰਗ ਗਿਰਨ ਚੜ ਜਾਏ। ਅੰਧ ਲਖੈ ਬਦਰੋ ਸੁਨੈ, ਜੋ ਕਾਲ ਕਿਰਪਾ ਕਰਾਏ। ਕਹਾ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੈ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹ ਤੁਮ ਕਥਾ ਸੁਧਾਰੀ। ਪਰਮ ਸਤਿਕਾਰਯੋਗ ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ, ਚਵਰ ਛਤਰ ਤਖਤਾਂ ਦੇ ਮਾਲਕ ਗਰੀਬ ਨਿਵਾਜ ਸਤਿਗੁਰੂ, ਸੰਸਾਰ ਦੇ ਸਾਂਝੇ ਰਹਿਬਰ, ਹਲਤ ਪਲਤ ਕੇ ਰੱਖਿਅਕ, ਦਸਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਕਿਰਪਾ ਮਿਹਰ ਰਹਿਮਤ ਹੋਈ। ਅੰਮ੍ਰਿਤ ਵੇਲੇ ਦੀਆਂ ਗੁਰੂ ਦੇ ਚਰਨਾਂ ਦੇ ਵਿੱਚ ਆਪਾਂ ਹਾਜ਼ਰੀਆਂ ਲਵਾ ਰਹੇ ਹਾਂ। ਮਨੋਵਿਰਤੀਆਂ ਗੁਰੂ ਦੇ ਚਰਨਾਂ ਦੇ ਨਾਲ ਜੋੜਨ ਦਾ ਯਤਨ ਕਰੀਏ। ਸਤਿਗੁਰਾਂ ਦੀ ਬਖਸ਼ਿਸ਼ ਫਤਿਹ ਦੀ ਸਾਂਝ ਪਾਈਏ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਕਿਰਪਾ ਸਦਕਾ ਸ੍ਰੀ ਸੁਖਮਨੀ ਸਾਹਿਬ ਦੀ, ਸਤਿਗੁਰਾਂ ਦੀ ਅੰਮ੍ਰਿਤਮਈ ਬਾਣੀ ਦੀ ਵਿਚਾਰ ਕਰਨ ਦਾ, ਸੁਣਨ ਦਾ ਸੁਭਾਗ ਸਤਿਗੁਰਾਂ ਨੇ ਬਖਸ਼ਿਆ। ਕੱਲ ਆਪ ਜੀਆਂ ਨੇ ਆਰੰਭਤਾ ਦੇ ਪ੍ਰਕਰਨ ਦੇ ਵਿੱਚ ਸਰਵਣ ਕੀਤਾ ਸੀ ਕਿ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਮਹਾਂਪੁਰਖ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ, ਭਾਈ ਗੁਰਦਾਸ ਜੀ ਆਦਿਕ ਸਿੱਖਾਂ ਨੇ ਸੰਗਤਾਂ ਦੀਆਂ ਬੇਨਤੀਆਂ ਸਤਿਗੁਰਾਂ ਦੇ ਚਰਨਾਂ 'ਚ ਕੀਤੀਆਂ ਕਿ ਹੇ ਸਤਿਗੁਰੂ ਜੀਓ, ਆਪ ਜੀਆਂ ਦਾ ਹੁਕਮ ਹੈ ਕਿ ਸਵਾਸ ਸਵਾਸ ਦੇ ਨਾਲ ਸਿਮਰੋ। ਸਤਿਗੁਰੂ ਜੀ, ਅਸੀਂ ਕਲਯੁਗੀ ਜੀਵ ਹਾਂ, ਪਰਿਵਾਰਕ ਜ਼ਿੰਮੇਵਾਰੀਆਂ ਨਿਭਾਉਂਦੇ ਹੋਏ ਹਰ ਇੱਕ ਗੁਰਮੁਖ ਦੇ ਵੱਸ ਦੀ ਗੱਲ ਨਹੀਂ। ਕਿਰਪਾ ਕਰੋ ਇਹੋ ਜਿਹੀ ਬਾਣੀ ਦੀ ਰਚਨਾ ਕਰੋ ਜਿਹਦੇ ਨਾਲ, ਜਿਹਦੇ ਪੜ੍ਹਨ ਸੁਣਨ ਦੇ ਸਦਕਾ ਪ੍ਰਾਣੀ ਮਾਤਰ ਦੇ ਭਲੇ ਵਾਸਤੇ ਅੱਠੇ ਪਹਿਰ ਚੌਵੀ ਘੰਟੇ ਸਫਲੇ ਹੋ ਜਾਣ। ਫਿਰ ਸਤਿਗੁਰਾਂ ਨੇ ਸੁੱਖਾਂ ਦੀ ਮਣੀ ਸ੍ਰੀ ਸੁਖਮਨੀ ਸਾਹਿਬ ਦੀ ਬਖਸ਼ਿਸ਼ ਕੀਤੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕੱਲ ਸਰਵਣ ਕੀਤਾ। ਆਰੰਭਤਾ ਦੇ ਵਿੱਚ ਵੱਡੇ ਸਤਿਗੁਰਾਂ ਦਾ ਸ਼ੁਕਰਾਨਾ ਕਰਦਿਆਂ ਹੋਇਆਂ ਆਦਿ ਗੁਰੇ ਨਮः, ਜੁਗਾਦਿ ਗੁਰੇ ਨਮः, ਸਤਿਗੁਰੇ ਨਮः, ਸ੍ਰੀ ਗੁਰਦੇਵੇ ਨਮः ਨਮਸਕਾਰ ਕੀਤੀ। ਅੱਗੋਂ ਸਤਿਗੁਰੂ ਜੀ ਅਸ਼ਟਪਦੀ ਆਰੰਭ ਕਰਦੇ ਹਨ। ਸਤਿਗੁਰੂ ਅਸ਼ਟਪਦੀ ਦਾ ਭਾਵ ਆਪ ਜੀ ਨੇ ਕੱਲ ਸਰਵਣ ਕੀਤਾ ਸੀ। ਅਸ਼ਟਪਦੀ ਭਾਵ ਅੱਠ ਪਦਿਆਂ ਵਾਲੇ ਸ਼ਬਦ, ਚੌਪਦਾ ਚਾਰ ਪਦਿਆਂ ਵਾਲਾ, ਇਸੇ ਤਰ੍ਹਾਂ ਤੇ ਪਦੇ ਦੋ ਪਦੇ ਆਦਿਕ। ਸਤਿਗੁਰੂ ਜੀ ਕਿਰਪਾ ਕਰ ਰਹੇ ਹਨ। ਸਿਮਰੋ ਸਿਮਰ ਸਿਮਰ ਸੁਖ ਪਾਵੋ। ਹੇ ਭਾਈ, ਪਰਮੇਸ਼ਰ ਦੇ ਨਾਮ ਨੂੰ ਹਿਰਦੇ ਕਰਕੇ ਸਿਮਰੋ, ਯਾਦ ਕਰੋ, ਬਾਣੀ ਕਰਕੇ ਸਿਮਰੋ ਅਤੇ ਤਨ ਕਰਕੇ ਸਿਮਰਨਾ ਕਰੋ। ਸਿਮਰਨ ਯੋਗ ਜੇ ਹੈ ਉਹ ਮਾਲਕ ਵਾਹਿਗੁਰੂ ਪਰਮੇਸ਼ਰ ਹੈ, ਪਰਮਾਤਮਾ ਹੈ, ਉਹਦਾ ਸਿਮਰਨ ਸਿਮਰਨ ਕਰੀਏ। ਉਹਦੇ ਸਿਮਰਨ ਕਰਨ ਦੇ ਨਾਲ ਸਾਨੂੰ ਪ੍ਰਾਪਤ ਕੀ ਹੁੰਦਾ? ਸੁਖ ਪਾਵੋ। ਸਤਿਗੁਰੂ ਕਹਿੰਦੇ ਆਤਮਿਕ ਸੁੱਖ, ਸਰੀਰਕ ਸੁੱਖ, ਤਨ ਦਾ ਵੀ ਸੁੱਖ, ਮਨ ਦਾ ਵੀ ਸੁੱਖ, ਹਰ ਇੱਕ ਸਤਿਗੁਰੂ ਸੁੱਖ ਬਖਸ਼ਦੇ ਨੇ। ਸਿਮਰੋ ਸਿਮਰ ਸਿਮਰ ਸੁਖ ਪਾਵੋ।
ਆਪ ਜਪੋ ਅਵਰ ਹੈ ਨਾਮ ਜਪਾਵੋ। ਕਹਿੰਦੇ ਆਪ ਵੀ ਜਪੋ, ਹੋਰਾਂ ਨੂੰ ਵੀ ਨਾਮ ਜਪਾਵੋ। ਸਤਿਗੁਰੂ ਕਿਰਪਾ ਕਰ ਰਹੇ ਨੇ, ਕਹਿੰਦੇ ਭਾਈ ਸੁੱਖ ਮਿਲਦਾ ਮਾਲਕ ਦੇ ਵਾਹਿਗੁਰੂ ਪਰਮੇਸ਼ਰ ਦੇ ਸਿਮਰਨ ਦੇ ਵਿੱਚ। ਕਹਿੰਦੇ ਹੋਰ ਕੀ ਮਿਲਦਾ? ਕਹਿੰਦੇ ਕਲ ਕਲੇਸ਼ ਤਨ ਮਾਹੇ ਮਿਟਾਵੋ। ਉਸ ਮਾਲਕ ਦੇ ਵਾਹਿਗੁਰੂ ਦੇ ਸਿਮਰਨ ਕਰਕੇ ਕਲ ਭਾਵ ਕਲਪਨਾ ਅਤੇ ਪੰਜ ਵਿਕਾਰ, ਪੰਜ ਪ੍ਰਕਾਰ ਦੇ ਕਲੇਸ਼, ਰਾਗ, ਦਵੈਸ਼, ਅਵਿਦਿਆ, ਅਸਮਤਾ, ਅਵਿਨੇ ਅਵਿਨਵੇਸ਼ ਅਤੇ ਹੋਰ ਕਲ ਕਲੇਸ਼ ਤਨ ਮਾਹਿ ਮਿਟਾਵੋ। ਜਾਂ ਇਦਾਂ ਸਮਝ ਲਈਏ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਰੂਪ ਹੋਈ ਜਿਹੜੇ ਪੰਜੇ ਵਿਕਾਰ ਅੰਦਰ ਕਲੇਸ਼ ਕਰੀ ਬੈਠੇ ਨੇ, ਉਹ ਦੂਰ ਹੋ ਜਾਂਦਾ। ਸਤਿਗੁਰਾਂ ਦਾ ਹੀ ਫਰਮਾਨ ਹੈ, ਇਸ ਦੇਹੀ ਅੰਦਰ ਪੰਜ ਚੋਰ ਵਸੈ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰਾ। ਉਹ ਕਲੇਸ਼ ਕਰਦੇ ਨੇ, ਕਰਦੇ ਕੀ ਨੇ? ਅੰਮ੍ਰਿਤ ਲੂਟੈ ਮਨ ਮੁਖ ਨਹੀਂ ਬੂਝੈ, ਕੋਇ ਨਾ ਸੁਣਹਿ ਪੁਕਾਰਾ। ਉਹ ਇਹਦੇ ਸ਼ੁਭ ਗੁਣਾਂ ਨੂੰ ਲੁੱਟ ਰਹੇ ਨੇ। ਸਤਿਗੁਰੂ ਜੀ ਕਿਰਪਾ ਕਰ ਰਹੇ ਨੇ, ਕਹਿੰਦੇ ਭਾਈ ਸਿਮਰੋ ਜਾਸ ਵਿਸੰਭਰ ਏਕੈ, ਨਾਮ ਜਪਤ ਅਗਨਤ ਅਨੇਕੈ। ਜੋ ਭਾਈ ਵਿਸ਼ਵ ਭਰ ਦੇ ਭਰਨ ਵਾਲਾ, ਵਿਸ਼ਵ ਭਰ ਭਾਵ ਸੰਸਾਰ ਦੀ ਪੂਰਤੀ ਕਰਨ ਵਾਲਾ ਇੱਕ ਪਰਮੇਸ਼ਰ ਹੈ, ਉਸ ਦੇ ਜਸ ਨੂੰ ਸਿਮਰੋ, ਭਾਵ ਸਿਮਰਨਾ ਕਰੋ, ਜਿਸ ਦੇ ਅਨੇਕਾਂ ਹੀ ਨਾਮ ਹਨ, ਅਗਣਤ ਅਣਗਿਣਤ ਅਣਗਿਣਤ ਹੀ ਨਾਮ ਜਪਦੇ ਹਨ। ਵੇਦ ਪੁਰਾਨ ਸਿਮਰਤ ਸੁਧਾਕਰ, ਕੀਨੇ RAM ਨਾਮ ਇਕ ਆਖਰ। ਚਾਰ ਵੇਦ, ਅਠਾਰਾਂ ਪੁਰਾਣ, ਵੇਦ ਪੁਰਾਣ ਸਿਮਰਤ ਸਿਮਰਤੀਆਂ, ਸਤਾਈ ਸਿਮਰਤੀਆਂ ਦੇ ਸੁਧਾਖਰ ਭਾਵ ਸ਼ੁੱਧ ਪਵਿੱਤਰ ਅੱਖਰ, ਅੱਖਰ ਨੂੰ ਸੋਧਿਆ ਵੇਦ ਜੋ ਗਿਆਨ ਸਰੂਪ, ਪੁਰਾਨ ਪੁਰਾਤਨ ਸਰੂਪ, ਸਿਮਰਤ ਸਿਮਰਨੇ ਜੋਗ ਸੁਧਾਖਰ, ਸ਼ੁੱਧ ਪਲੱਸ ਆਖਰ ਅਤੇ ਪਰਮੇਸ਼ਰ ਦੇ ਅੰਤ ਨੂੰ, ਪਰਮੇਸ਼ਰ ਦੇ ਅੰਤ ਨੂੰ ਇੱਕ ਰਾਮ ਪਰਮੇਸ਼ਰ ਦਾ ਨਾਮ ਹੀ ਸੁੱਖਾਂ ਦਾ ਸਾਧਨ ਮੰਨਿਆ ਹੈ। ਸਤਿਗੁਰੂ ਜੀ ਕਿਰਪਾ ਕਰ ਰਹੇ ਹਨ, ਕਹਿੰਦੇ ਭਾਈ ਜਦੋਂ ਵੇਦ ਪੁਰਾਣ ਸਿਮਰਤੀਆਂ ਦਾ ਸੁਧਾਖਰ ਅੱਖਰ ਅੱਖਰ ਸੋਧਿਆ, ਤਦੋਂ ਪਰਮੇਸ਼ਰ ਦੇ ਨਾਮ ਇੱਕ ਸਾਰ ਇੱਕ ਰੂਪ ਹੀ ਦਿਸਣ ਲੱਗ ਗਿਆ। ਵੇਦ ਕਤੇਬ ਸਿਮਰਤ ਸਭ ਸਾਸਤ, ਇਨ ਪੜਿਆ ਮੁਕਤ ਨਾ ਹੋਈ। ਏਕ ਅੱਖਰ ਜੋ ਗੁਰਮੁਖ ਜਾਪੈ, ਤਿਸ ਕੀ ਨਿਰਮਲ ਸੋਏ। ਸਤਿਗੁਰੂ ਜੀ ਕਿਰਪਾ ਕਰ ਰਹੇ ਹਨ, ਕਹਿੰਦੇ ਕਿਨਕਾ ਏਕ ਜਿਸ ਜੀਵ ਵਸਾਵੈ, ਤਾਂ ਕੀ ਮਹਿਮਾ ਗਨੀ ਨਾ ਆਵੈ। ਹੇ ਭਾਈ, ਬਾਣੀ ਨੂੰ, ਵੇਦਾਂ ਨੂੰ, ਸ਼ਸਤਰਾਂ ਨੂੰ ਪੜ੍ਹ ਲੈਣਾ ਬਹੁਤ ਚੰਗੀ ਗੱਲ ਹੈ, ਪਰ ਜੋ ਬਾਣੀ ਦਾ ਗੁਰੂ ਦਾ ਉਪਦੇਸ਼ ਹੈ, ਜਿੰਨਾ ਚਿਰ ਤੱਕ ਉਹ ਹਿਰਦੇ ਵਿੱਚ ਨਹੀਂ ਵਸਦਾ, ਅੰਦਰ ਨਹੀਂ ਉਤਰਦਾ, ਓਨਾ ਚਿਰ ਗੱਲ ਨਹੀਂ ਬਣਦੀ। ਸਤਿਗੁਰੂ ਕਹਿੰਦੇ ਨੇ ਭਾਈ ਸੇਵਕ ਸਿੱਖ ਪੂਜਣ ਸਭ ਆਵੈ, ਸਭ ਗਾਵਹਿ ਹਰ ਹਰ ਊਤਮ ਬਾਣੀ। ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਜਿਨ੍ਹਾਂ ਨੇ ਭਾਈ ਗੁਰਮੁਖ ਪਿਆਰਿਓ ਮਾਲਕ ਦੀ, ਵਾਹਿਗੁਰੂ ਦੀ, ਪਰਮੇਸ਼ਰ ਦੀ ਆਗਿਆ ਨੂੰ, ਹੁਕਮ ਨੂੰ ਸਤ ਕਰਕੇ ਮੰਨਿਆ, ਉਹਨਾਂ ਦੇ ਪੜ੍ਹਿਆ ਵੀ ਸੁਣਿਆ ਵੀ ਥਾਏ ਪੈ ਜਾਂਦਾ। ਸਤਿਗੁਰੂ ਕਹਿੰਦੇ ਭਾਈ ਕਿਨਕਾ, ਇੱਕ ਕਿਣਕਾ ਭਾਵ ਇੱਕ ਕਿੰਚਤ ਮਾਤਰ ਭਾਵ ਰਾਈ ਮਾਤਰ, ਜਿੰਨਾ ਸਮਾਂ ਵੀ ਜਿਸ ਜੀਵ ਦੇ ਹਿਰਦੇ ਦੇ ਵਿੱਚ ਵਾਹਿਗੁਰੂ ਆਪਣਾ ਨਾਮ ਵਸਾਉਂਦਾ ਹੈ, ਕਿਨਕਾ ਏਕ, ਇੱਕ ਕਿਣਕਾ ਭਾਵ ਜਿਵੇਂ ਆਪਾਂ ਰੇਤ ਦੇ ਕਿਣਕੇ ਆਪਾਂ ਕਹਿੰਦੇ ਆ ਨਾ, ਭਾਵ ਸਭ ਤੋਂ ਥੋੜਾ ਸਮਾਂ ਵੀ ਜੇ ਗੁਰੂ ਦੇ ਲੇਖੇ ਵਿੱਚ ਲੱਗ ਜਾਵੇ, ਕਿਨਕਾ ਏਕ ਜਿਸ ਜੀਵ ਵਸਾਵੈ, ਤਾ ਕੀ ਮਹਿਮਾ ਗਨੀ ਨਾ ਆਵੈ। ਕਹਿੰਦੇ ਭਾਈ ਉਹਨਾਂ ਦੀ ਉਹਨਾਂ ਦੀ ਮਹਿਮਾ ਉਹਨਾਂ ਦੀ ਬਖਸ਼ਿਸ਼ ਦਾ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ, ਗਿਣਤੀ ਮਿਣਤੀ ਨਹੀਂ ਕੀਤੀ ਜਾ ਸਕਦੀ। ਜਿਵੇਂ ਆਪਾਂ ਪੜ੍ਹਦੇ ਹਾਂ, ਸੁਣਦੇ ਹਾਂ, ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਦ ਭਗਤਨ ਸੇਤੀ ਗੋਸ਼ਟੇ ਜੋ ਕੀਨੋ ਸੋ ਲਾਭ। ਭਾਵ ਇੱਕ ਘੜੀ ਅੱਧੀ ਘੜੀ ਅੱਧੀ ਤੋਂ ਵੀ ਅੱਧੀ, ਇੱਕ ਘੜੀ ਚੌਵੀ ਕੁ ਮਿੰਟਾਂ ਦੀ ਬਣਦੀ ਆ, ਅੱਧੀ ਬਾਰਾਂ ਦੀ ਆਧੀ ਹੂੰ ਤੇ ਆਧ, ਅੱਧੀ ਨਾਲੋਂ ਅੱਧੀ ਵੀ, ਜਾਂ ਇਦਾਂ ਕਹਿ ਲਈਏ ਭਗਤਨ ਸੇਤੀ ਗੋਸ਼ਟ, ਜਿੰਨਾ ਚਿਰ ਭਾਈ ਭਾਵੇਂ ਪਲ ਦੀ ਸੰਗਤ ਹੈ, ਉਹ ਜੀਵਨ ਬਦਲ ਦਿੰਦੀ ਆ, ਤਾਰ ਦਿੰਦੀ ਆ, ਹਿਰਦੇ ਵਿੱਚ ਵਸ ਗਿਆ। ਇਸੇ ਕਰਕੇ ਦਸਮ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਏਕ ਚਿੱਤ ਜਿਹ ਇੱਕ ਛਿਨ ਧਿਆਇਓ। ਕਹਿੰਦੇ ਜੇ ਇੱਕ ਚਿੱਤ ਕਰਕੇ ਇੱਕ ਮਨ ਦੇ ਨਾਲ ਇੱਕ ਛਿਨ ਜਿੰਨਾ ਸਮਾਂ ਵੀ ਗੁਰੂ ਦੇ ਚਰਨਾਂ 'ਚ ਲੱਗ ਜਾਵੇ, ਫਿਰ ਕੀ ਹੁੰਦਾ? ਕਾਲ ਫਾਸ ਕੇ ਵਿੱਚ ਨਾ ਆਇਓ। ਕਹਿੰਦੇ ਭਾਈ ਉਹ ਜਮਾਂ ਤੋਂ ਬਚ ਜਾਂਦਾ। ਕਿਨਕਾ ਏਕ ਜਿਸ ਜੀਵ ਵਸਾਵੈ, ਜਿਹਦੇ ਹਿਰਦੇ ਦੇ ਵਿੱਚ ਮਾਲਕ ਦਾ ਵਾਹਿਗੁਰੂ ਦਾ ਨਾਮ ਵਸ ਗਿਆ, ਤਾਂ ਕੀ ਮਹਿਮਾ ਗਨੀ ਨਾ ਆਵੈ। ਕਹਿੰਦੇ ਭਾਈ ਉਹਨਾਂ ਦੀ ਮਹਿਮਾ ਗਿਣਤੀ ਨਹੀਂ, ਗਿਣਨੀ ਅੰਦਾਜ਼ਾ ਨਹੀਂ ਲਾ ਸਕਦੇ ਗੁਰੂ ਦੀ ਬਖਸ਼ਿਸ਼ ਦਾ। ਉਹ ਕਿਨਕਾ ਪ੍ਰਾਪਤ ਕਰਨ ਦੇ ਲਈ, ਉਹ ਆਦਿ ਹੂੰ ਤੇ ਆਦ ਘੜੀ ਦਾ ਆਨੰਦ ਮਾਣਨ ਦੇ ਲਈ, ਜਾਂ ਇਦਾਂ ਕਹਿ ਦਈਏ ਇੱਕ ਛਿਨ ਧਿਆਇਓ, ਉਸ ਛਿਨ ਦੇ ਆਨੰਦ ਦੇ ਲਈ ਸਾਨੂੰ ਸੰਗਤ ਕਰਨੀ ਪਵੇਗੀ। ਉਹ ਇੱਕ ਛਿਨ ਦਾ ਆਨੰਦ, ਉਹ ਇੱਕ ਕਿਨਕਾ, ਜਾਂ ਇਦਾਂ ਕਹਿ ਲਈਏ ਉਹ ਬਖਸ਼ਿਸ਼ ਨੂੰ ਅੱਧੀ ਨਾਲੋਂ ਅੱਧੀ ਘੜੀ ਦੇ ਜੋ ਆਨੰਦ ਦਾ ਲੈਣਾ ਹੈ ਨਾ, ਉਸ ਦੇ ਲਈ ਸਾਨੂੰ ਲਗਾਤਾਰ ਸਤ ਸੰਗਤ ਕਰਨੀ ਪਵੇਗੀ, ਗੁਰੂ ਦੇ ਚਰਨਾਂ ਦੇ ਵਿੱਚ ਆਉਣਾ ਪਵੇਗਾ, ਨਾਮ ਸਿਮਰਨ ਅਭਿਆਸ ਦੀ ਕਮਾਈ ਕਰਨੀ ਪਵੇਗੀ। ਅਥਾਹ ਕਮਾਈ ਕਰਨ ਤੋਂ ਬਾਅਦ ਫਿਰ ਉਹ ਜਿਹੜਾ ਆਨੰਦ ਆ ਨਾ, ਲੱਗੇ ਰਹੀਏ ਦਿਨ ਰਾਤ ਕਰਕੇ। ਕਬੀਰ ਕੇਸੋ ਕੇਸੋ ਕੂਕੀਐ ਨਾ ਸੋਈਏ ਆਸਾਰ, ਰਾਤ ਦਿਵਸ ਕੇ ਕੂਕਨੈ ਕਬਹੂ ਕਹਿ ਸੁਨਹਿ ਪੁਕਾਰ। ਕਹਿੰਦੇ ਕਦੇ ਤਾਂ ਉਹ ਮਾਲਕ ਵਾਹਿਗੁਰੂ ਪਰਮੇਸ਼ਰ ਪੁਕਾਰ ਸੁਣਦਾ। ਫਿਰ ਉਹ ਜਿਹੜੀ ਸਤਿਗੁਰਾਂ ਦੀ ਬਾਣੀ ਗੱਲ ਕਰਦੀ ਹੈ ਨਾ, ਇੱਕ ਛਿਨ ਮਾਤਰ ਦੀ, ਏਕ ਚਿੱਤ ਜੇ ਏਕ ਛਿਨ ਧਿਆਇਓ, ਉਹ ਫਿਰ ਛਿਨ ਕਿਤੇ ਨਾ ਕਿਤੇ ਗੁਰੂ ਦੀ ਬਖਸ਼ਿਸ਼ ਸਿੱਖ ਦੇ ਹਿਰਦੇ ਰੂਪੀ ਝੋਲੀ ਦੇ ਵਿੱਚ ਪੈ ਜਾਂਦੀ ਹੈ। ਉਹ ਗੁਰੂ ਦੀ ਬਖਸ਼ਿਸ਼ ਪ੍ਰਾਪਤ ਹੋ ਜਾਂਦੀ ਹੈ। ਲਗਾਤਾਰ ਸਤ ਸੰਗਤ ਕਰਨ ਦੇ ਨਾਲ ਹੌਲੀ ਹੌਲੀ ਮਨ ਦਾ ਟਿਕਾਅ ਬਣਦਾ। ਇਹ ਕੋਈ ਇੱਕ ਦੋ ਚਾਰ ਦਿਨਾਂ ਦੀ ਗੱਲ ਨਹੀਂ, ਲਗਾਤਾਰ ਸੰਗਤ ਕਰਨ ਦੇ ਨਾਲ ਹੌਲੀ ਹੌਲੀ ਮਨ ਨੂੰ ਲੱਗੀ ਹੋਈ ਮੈਲ ਲੱਥਦੀ ਜਾਂਦੀ ਹੈ, ਮਨ ਦਾ ਟਿਕਾਅ ਬਣਦਾ ਜਾਂਦਾ ਹੈ। ਜਿਉਂ-ਜਿਉਂ ਮਨ ਦਾ ਟਿਕਾਅ ਬਣਦਾ, ਉਵੇਂ ਉਵੇਂ ਹੌਲੀ ਹੌਲੀ ਸਿਮਰਨ ਦੇ ਕਰਦਿਆਂ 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 ਫਿਰ ਉਹ ਆਨੰਦ, ਉਹ ਬਖਸ਼ਿਸ਼, ਉਹ ਜਿਸ ਇੱਕ ਕਿਣਕੇ ਦੀ, ਇੱਕ ਛਿਨ ਮਾਤਰ ਦੀ, ਅੱਧੀ ਨਾਲੋਂ ਅੱਧੀ ਘੜੀ ਦੀ ਸਤਿਗੁਰੂ ਗੱਲ ਕਰਦੇ ਆ ਨਾ, ਕਦੇ ਸੰਗਤ ਕਰਦੇ ਆ ਸੁਰਤ ਸ਼ਬਦ ਦੇ ਨਾਲ ਟੱਚ ਹੋ ਗਈ, ਸ਼ਬਦ ਦੇ ਨਾਲ ਸੁਰਤ ਦਾ ਮਿਲਾਪ ਹੋ ਗਿਆ, ਉਹ ਫਿਰ ਆਨੰਦ ਸਹਿਜੇ ਪ੍ਰਾਪਤ ਹੋ ਜਾਂਦਾ ਹੈ ਭਾਈ। ਜਿਨ੍ਹਾਂ ਨੂੰ ਪ੍ਰਾਪਤ ਹੋ ਗਿਆ, ਜਿਨ੍ਹਾਂ ਨੂੰ ਪ੍ਰਾਪਤ ਹੋ ਗਿਆ, ਸਤਿਗੁਰੂ ਕਹਿੰਦੇ ਕਾਂਖੀ ਏਕੈ ਦਰਸ ਤੁਹਾਰੋ। ਕਾਂਖੀ, ਕਾਂਖੀ ਦਾ ਅਰਥ ਹੈ ਚਾਹਵਾਨ, ਜਿਨ੍ਹਾਂ ਦੇ ਮਨ ਦੇ ਵਿੱਚ ਇੱਛਾ ਭਾਈ ਕਿ ਇਹ ਆਨੰਦ ਮੈਨੂੰ ਵੀ ਪ੍ਰਾਪਤ ਹੋਵੇ। ਕਾਂਖੀ ਏਕੈ ਦਰਸ ਤੁਹਾਰੋ, ਹੇ ਵਾਹਿਗੁਰੂ, ਜਿਨ੍ਹਾਂ ਦੇ ਮਨ ਦੇ ਵਿੱਚ ਇਹ ਇੱਛਾ ਤੇਰੇ ਦਰਸ਼ਨਾਂ ਦੀ, ਤੇਰੇ ਦੀਦਾਰਿਆਂ ਦੀ, ਨਾਨਕ ਉਨ ਸੰਗ ਮੋਹਿ ਉਧਾਰੋ। ਹੇ ਪਰਮੇਸ਼ਰ ਜੀ, ਹੇ ਮਾਲਕ ਜੀ, ਵਾਹਿਗੁਰੂ ਜੀ, ਜੋ ਇੱਕ ਤੇਰੇ ਦਰਸ਼ਨਾਂ ਦੀ ਚਾਹਵਾਨ ਨੇ, ਇੱਛਾ ਰੱਖਦੇ ਨੇ, ਸਤਿਗੁਰੂ ਜੀ ਕਥਨ ਕਰਦੇ ਨੇ, ਨਾਨਕ ਕਹਿੰਦੇ ਉਹਨਾਂ ਦੀ ਸੰਗਤ, ਉਹਨਾਂ ਦੇ ਸੰਗ ਦੇ ਨਾਲ ਸਤਿਗੁਰੂ ਜੀ ਮੈਨੂੰ ਵੀ ਮੇਲ ਲੈਣਾ। ਸਤਿਗੁਰੂ ਪੰਚਮ ਪਾਤਸ਼ਾਹ ਮਹਾਰਾਜ ਨਾਨਕ ਉਨ ਸੰਗ ਕਹਿੰਦੇ ਇਹੋ ਜਿਹੇ ਗੁਰਮੁਖਾਂ ਦਾ, ਗੁਰਸਿੱਖਾਂ ਦਾ, ਸਾਧੂਆਂ ਦਾ, ਨਾਮ ਜਪਣ ਵਾਲਿਆਂ ਦਾ ਮਾਲਕ ਜੀ ਮੈਨੂੰ ਵੀ ਸੰਗ ਬਖਸ਼ ਦਿਓ, ਮੈਨੂੰ ਵੀ ਸੰਗਤ ਬਖਸ਼ ਦਿਓ। ਇਸੇ ਕਰਕੇ ਅਰਦਾਸ ਦੇ ਵਿੱਚ ਸਿੱਖ ਮੰਗ ਮੰਗਦਾ, ਸੱਚੇ ਪਾਤਸ਼ਾਹ ਸਹੀ ਗੁਰਸਿੱਖ ਸੱਜਣ ਪਿਆਰੇ ਮੇਲੀ। ਜਦੋਂ ਨਾਨਕਸਰ ਜਾਈਏ, ਉਥੇ ਅਰਦਾਸ ਦੇ ਵਿੱਚ ਇਹ ਸ਼ਬਦ ਪਾਏ ਹੋਏ ਹਨ। ਹੇ ਮਾਲਕ ਜੀ, ਤੇਰੇ ਪਿਆਰਿਆਂ ਦੀ ਸੰਗਤ ਬਖਸ਼ੀ, ਤੇਰੇ ਦਰ ਤੋਂ ਧੱਕਿਆਂ ਹੋਇਆਂ ਦੀ ਨਿੰਦਕਾਂ ਦੀ ਸੰਗਤ ਨਾ ਬਖਸ਼ੀ, ਜਿਨ੍ਹਾਂ ਦੇ ਨਾਲ ਤੂੰ ਵਿਸਰ ਜਾਵੇਂ। ਜਿਹੜੇ ਮਾਲਕ ਵਾਹਿਗੁਰੂ ਜੀ ਤੈਨੂੰ ਯਾਦ ਕਰਦੇ ਨੇ, ਤੈਨੂੰ ਸਿਮਰਦੇ ਨੇ, ਉਹਨਾਂ ਦੀ ਸੰਗਤ ਬਖਸ਼ੀ। ਸਿੱਖ ਅਰਦਾਸ ਕਰਦਾ, ਸੇਈ ਗੁਰਸਿੱਖ ਸੱਜਣ ਪਿਆਰੇ ਮੇਲੀ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੈ। ਅਰਦਾਸ ਕਰਦੇ ਆ ਨਾ ਆਪਾਂ, ਹੇ ਵਾਹਿਗੁਰੂ ਜੀ, ਕਾਂਖੀ ਏਕੈ ਦਰਸ ਤੁਹਾਰੋ। ਸਿੱਖ ਦੀ ਅਰਦਾਸ ਹੈ, ਬੇਨਤੀ ਹੈ, ਜਿਨ੍ਹਾਂ ਨੂੰ ਤੇਰੇ ਨਾਮ ਦਰਸ਼ਨਾਂ ਦੀ ਇੱਛਾ ਚਾਹ ਹੈ, ਨਾਨਕ ਉਨ ਸੰਗ ਮੋਹਿ ਉਧਾਰੋ। ਸਤਿਗੁਰੂ ਜੀ, ਉਹੋ ਜਿਹਿਆਂ ਦੀ ਮੈਨੂੰ ਵੀ ਸੰਗਤ ਕਰ, ਜਿਨ੍ਹਾਂ ਦੀ ਸੰਗਤ ਕਰਨ ਦੇ ਨਾਲ ਮੇਰਾ ਵੀ ਉਧਾਰ ਹੋ ਜਾਵੇ, ਮੇਰਾ ਵੀ ਉਧਾਰ ਹੋ ਜਾਵੇ, ਮੇਰਾ ਵੀ ਕਲਿਆਣ ਹੋ ਜਾਵੇ। ਸੋ ਆਓ ਇੱਥੇ ਹੀ ਸਮਾਪਤੀ ਕਰੀਏ, ਸਮਾਂ ਹੋ ਚੁੱਕਾ ਹੈ। ਅੱਗੇ ਸਤਿਗੁਰੂ ਕਿਰਪਾ ਕਰ ਰਹੇ ਨੇ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੇ ਮਨ ਵਿਸ਼ਰਾਮ। ਸੁਖਮਨੀ ਮਨ ਨੂੰ ਸੁਖ ਦੇਣ ਵਾਲੀ, ਸੁੱਖਾਂ ਦੀ ਮਣੀ, ਇਸ ਦੇ ਵਿੱਚ ਸੁਖ ਰੂਪ ਵਾਹਿਗੁਰੂ ਦਾ ਅੰਮ੍ਰਿਤ ਨਾਮ ਹੈ। ਸੁਖੋਂ ਕੀ ਮਣੀ ਰੂਪ, ਮਣੀ ਕਹਿੰਦੇ ਉਸ ਨੂੰ ਕਿਹਾ ਜਾਂਦਾ, ਜਿਵੇਂ ਸੱਪ ਦੇ ਸਿਰ ਦੇ ਵਿੱਚ ਮਣੀ ਪ੍ਰਕਾਸ਼ਦੀ ਹੈ, ਇਸੇ ਤਰ੍ਹਾਂ ਸੁੱਖਾਂ ਦੇ ਪ੍ਰਕਾਸ਼ਨੇ ਵਾਲੀ ਸੁਖਮਨੀ ਹੈ। ਜਿਵੇਂ ਪ੍ਰਤੱਖ ਮਣੀ ਡੱਬੇ ਵਿੱਚ ਸੰਭਾਲ ਕੇ ਰੱਖੀ ਦੀ ਹੈ, ਇਸੇ ਤਰ੍ਹਾਂ ਸੁਖਮਨੀ ਰੂਪ ਬਾਣੀ ਭਗਤ ਜਨਾਂ ਦੇ ਮਨ ਵਿੱਚ ਵਾਸਾ ਕਰਦੀ ਹੈ, ਮਨ ਦੇ ਵਿੱਚ ਸੰਭਾਲੀ ਜਾਂਦੀ ਹੈ। ਸੋ ਆਓ ਇਸ ਸ਼ਬਦ ਦੀ ਵਿਚਾਰ ਸਤਿਗੁਰੂ ਅੱਗੇ ਬਖਸ਼ਣਗੇ। ਆਪਾਂ ਇੱਥੇ ਹੀ ਵਿਸ਼ਰਾਮ ਲਾਉਂਦੇ ਹਾਂ। ਵਿਚਾਰਾਂ ਕਰਦੇ ਹਾਂ, ਅਨੇਕਾਂ ਤਰ੍ਹਾਂ ਦੀਆਂ ਗਲਤੀਆਂ ਭੁੱਲਾਂ ਹੋ ਜਾਂਦੀਆਂ ਨੇ। ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਕੀ ਸੰਗਤ ਬਖਸ਼ਣਹਾਰ ਹੈ, ਕਿਰਪਾ ਕਰਕੇ ਬਖਸ਼ ਲੈਣਾ ਜੀ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ, ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।